ਵਾਪਰੀ ਹੈ, ਤੁਹਾਡੇ ਤੇ ਹਮਲਾ ਹੋਇਆ, ਕਿਹੜੀ ਜਗ੍ਹਾ ਤੇ ਹੋਇਆ ਤੇ ਹਮਲਾ ਕਰਨ ਵਾਲੇ ਜਿਹੜੇ ਆਏ ਸੀ ਉਹ ਕੌਣ ਸੀ ਉਹ?
ਪੂਰੀ ਲੁੱਟ ਦੇ ਵਿੱਚ ਆਏ, ਐਕਟਿਵਾ ਲੈ ਗਏ, ਫਿਲਮੀ ਸੀਨ ਹੋਇਆ, ਮੂੰਹ ਤੇ ਦਾਤਰ ਮਾਰਿਆ, ਇੱਕਦਮ ਆਏ। ਮੈਂ ਆਪਣੇ ਘਰੇ ਕਾਲ ਲਾਈ ਹੋਈ ਸੀ ਤੇ ਐਕਟਿਵਾ ਖੋਈ, ਐਕਟਿਵਾ ਵਿੱਚ ਕੈਸ਼ ਤੇ ਚੈਨੀ ਲਾਈ, ਹੱਥ ਤੋਂ ਇੱਦਾਂ ਮਾਰ ਕੇ ਨਾਲ ਹੀ ਨਿਕਲ ਗਏ ਵੇਦੀ ਸਕੂਲ ਦੀ ਗਲੀ ਵਿੱਚ। ਪਹਿਲਾਂ ਤਾਂ ਮੇਰੇ ਮੂੰਹ ਤੇ 10 ਵਾਰ ਕੀਤੇ, ਜਦੋਂ ਮੈਂ ਅੱਗੇ ਆਈ ਉਹਨੇ ਮੇਰੇ ਮੂੰਹ ਤੇ ਮਾਰੇ। ਜਦੋਂ ਮੈਂ ਐਕਟਿਵਾ ਸੁੱਟੀ ਤੇ ਮੋਬਾਈਲ ਸੁੱਟਿਆ, ਮੈਂ ਸਿੱਧਾ ਜੀਟੀ ਰੋਡ ਵੱਲ ਨੂੰ ਭੱਜੀ, ਫਿਰ ਉਹਨੇ ਮੇਰੇ ਪਿੱਛੋਂ 5 ਵਾਰ ਕੀਤੇ, 15 ਵਾਰ ਹੋਏ ਸਰ ਮੇਰੇ।
ਪਰ ਮੈਨੂੰ ਇਹ ਦੱਸੋ ਵੀ ਤੁਸੀਂ ਇੱਕ ਸਮਾਜ ਸੇਵੀ ਹੋ, ਤੁਸੀਂ ਤੇ ਲੋਕ ਭਲਾਈ ਦੇ ਕੰਮ ਕਰਦੇ ਹੋ, ਫਿਰ ਤੁਹਾਡੀ ਕਿਸੇ ਨਾਲ ਕੀ ਦੁਸ਼ਮਣੀ ਹੋ ਸਕਦੀ ਆ? ਗੱਲ ਕਰੀਏ, ਕੈਸ਼ ਕਿੰਨਾ ਕੁ ਵਿੱਚ ਹੈਗਾ ਸੀ ਤੇ ਤੁਸੀਂ ਕਿੱਥੋਂ ਲਿਆਂਦਾ ਕੈਸ਼, ਕਿੰਨਾ ਲੈ ਕੇ ਆਏ ਸੀ?
ਮੈਂ ATM 'ਚੋਂ ਕੈਸ਼ ਲਿਆਈ, ਮੇਰੇ ਪਾਪਾ ਬਿਮਾਰ ਆ, 3 ਮਹੀਨੇ ਤੋਂ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਵਾ, ਉਹਨਾਂ ਦਾ ਕੈਸ਼ ਲੈ ਕੇ ਆ ਰਹੀ ਸੀ।
ਪੁਲਿਸ ਕਹਿੰਦੇ ਇਸ ਟਾਈਮ 15 ਅਗਸਤ ਵੀ ਕਹਿੰਦੇ ਨੇੜੇ ਆ ਰਹੀ ਆ, ਚੱਪੇ ਚੱਪੇ ਤੇ ਪੁਲਿਸ ਖਿਲਾਰੀ, ਕਹਿੰਦੇ ਵੀ ਜਿਹੜੇ ਇਸ ਟਾਈਮ ਤੇ ਪੂਰਾ ਇੰਤਜ਼ਾਮ ਕੀਤਾ ਗਿਆ। ਕੀ ਲੱਗਦਾ ਨਹੀਂ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਇੱਥੇ ਪਹੁੰਚਿਆ ਸੀ ਤੇ?
ਪਰ ਪੁਲਿਸ ਮੈਨੂੰ ਵਿਖੀ ਨਹੀਂ ਕਿਤੇ, ਕੋਈ ਚੱਪੇ ਤੇ ਹੁੰਦੀ ਤੇ ਮੇਰਾ ਸਰ ਬਚਾਉਣਾ ਮੈਨੂੰ ਕੋਈ ਲੈ, ਗਲੀ ਮਹੱਲੇ ਵਾਲੇ ਮੈਨੂੰ ਲੈ ਕੇ ਗਏ ਆ ਤੇ ਉਹਦੇ ਚੱਪੇ ਚੱਪੇ ਤੇ ਪੁਲਿਸ ਲੱਗੀ ਹੁੰਦੀ ਤੇ ਮੈਨੂੰ ਉਹ ਲੈ ਕੇ ਜਾਂਦੇ, ਉਸੇ ਵੇਲੇ ਪਰਚਾ ਕਰਦੇ, ਉਹਨਾਂ ਬੰਦਿਆਂ ਨੂੰ ਫੜਦੇ। ਪੁਲਿਸ ਤੇ ਕਿਤੇ ਮੈਨੂੰ ਦਿਖੀ ਨਹੀਂ 15 ਅਗਸਤ ਦੇ ਵਿੱਚ।
ਦੇਖੋ, ਆਪਾਂ ਕਹਿ ਨਹੀਂ ਸਕਦੇ ਵੀ ਲੁੱਟ ਖੋਹ ਹੈ ਜਾਂ ਕੀ ਹੈ, ਉਹ ਜਿੰਨਾ ਚਿਰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਨਹੀਂ ਕਰਦੇ, ਉਨਾ ਚਿਰ ਅਸੀਂ ਕੁਛ ਨਹੀਂ ਕਹਿ ਸਕਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਕੈਂਟ ਦੀਆਂ, ਜਿੱਥੇ ਕਿ ਰੇਖਾ ਜਿਹੜੇ ਕਿ ਸਮਾਜ ਸੇਵੀ ਨੇ, ਜਿਹੜੇ ਕਿ ਅਵਾਰਾ ਕੁੱਤਿਆਂ ਦੇ ਦੇਖਭਾਲ ਕਰਦੀ ਆ ਸਟਰੀਟ ਡੌਗ ਦੀ, ਪਰ ਕੱਲ੍ਹ ਉਹਦੇ ਨਾਲ ਇੱਕ ਘਟਨਾ ਵਾਪਰ ਜਾਂਦੀ ਆ, ਜਿਹੜੇ ਕਿ ਰੇਖਾ ਜਦੋਂ ਬਾਜ਼ਾਰ ਵਿੱਚ ਡੌਗ ਵਾਸਤੇ ਫੀਡ ਲੈਣ ਵਾਸਤੇ ਜਾਂਦੀ ਆ ਅਤੇ ਉਸ ਤੋਂ ਬਾਅਦ ਉੱਥੇ ਜਿਹੜਾ ਕਿ ਇਸ ਤੇ ਹਮਲਾ ਹੁੰਦਾ ਆ। ਬਾਕੀ ਰੇਖਾ ਨਾਲ ਗੱਲਬਾਤ ਜ਼ਰੂਰ ਕਰਾਂਗੇ, ਪੁੱਛਾਂਗੇ ਸਾਰਾ ਮਾਮਲਾ ਕੀ ਆ। ਰੇਖਾ ਜੀ, ਹੋਇਆ ਕੀ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇਹ ਜਿਹੜੀ ਘਟਨਾ ਵਾਪਰੀ ਆ, ਤੁਹਾਡੇ ਤੇ ਹਮਲਾ ਹੋਇਆ, ਕਿਹੜੀ ਜਗ੍ਹਾ ਤੇ ਹੋਇਆ ਤੇ ਹਮਲਾ ਕਰਨ ਵਾਲੇ ਜਿਹੜੇ ਆਏ ਸੀ ਉਹ ਕੌਣ ਸੀ ਉਹ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੇਖਾ ਹੈ। ਮੈਂ ਆਪਣੇ ਡੌਗਸ ਦੀ ਫੀਡ ਲੈਣ ਜਾ ਰਹੀ ਸੀ 3 ਨੰਬਰ ਗਲੀ ਦੇ ਵਿੱਚ। ਉਸ ਟਾਈਮ ਉਸ ਗਲੀ ਵਿੱਚ ਹਨੇਰਾ ਸੀ, ਮੈਨੂੰ ਨਹੀਂ ਪਤਾ ਵੀ ਚਲਾ ਰਹੀ ਸੀ। ਦੋ ਮੁੰਡੇ ਉਤਰੇ ਤੇ ਮੁੰਡੇ ਦਾ ਨਾਮ ਮੁਰਲੀ ਤੇ ਉਹਦੀ ਇੱਕ ਦਾ ਨਾਮ ਭੂਮੀ ਵੋਰਾ ਤੇ ਸੋਮ ਹੈਗਾ ਸੀ ਕੋਟ ਖਾਲਸਾ ਦਾ। ਤੇ ਉਹਨਾਂ ਨੇ ਕੁਲਚੇ ਵਾਲੇ ਜਦੋਂ ਮੇਰੇ ਦਾਤਰ ਮਾਰੇ ਤੇ ਮੈਂ ਉੱਥੇ ਇੱਕਦਮ ਡਿੱਗ ਗਈ। ਉਹਨੇ ਮੇਰੇ ਵਾਰ ਕਰੀ ਗਿਆ, ਇੱਕ ਹਿਸਾਬ ਦਾ ਮੇਰੇ ਮਰਡਰ ਵਾਸਤੇ ਹੀ ਆਇਆ ਸੀ, ਕਿਉਂਕਿ ਇੰਨੇ ਦਾਤਰ ਮਾਰੇ, ਲੁੱਟ ਖੋਹ ਕੀਤੀ ਭੱਜਣ ਦੀ। ਜੇ ਮੇਰਾ ਮਰਡਰ ਹੋ ਜਾਂਦਾ ਤੇ ਮੇਰਾ ਕੌਣ ਜ਼ਿੰਮੇਵਾਰ ਸੀ?
ਪਰ ਮੈਨੂੰ ਇਹ ਦੱਸੋ ਵੀ ਤੁਸੀਂ ਇੱਕ ਸਮਾਜ ਸੇਵੀ ਹੋ, ਤੁਸੀਂ ਤੇ ਲੋਕ ਭਲਾਈ ਦੇ ਕੰਮ ਕਰਦੇ ਹੋ, ਫਿਰ ਤੁਹਾਡੀ ਕਿਸੇ ਨਾਲ ਕੀ ਦੁਸ਼ਮਣੀ ਹੋ ਸਕਦੀ ਆ? ਅਸੀਂ ਦੇਖਿਆ ਤੁਸੀਂ ਤੇ ਭਲੇ ਦਾ ਕੰਮ ਕਰਦੇ ਹੋ, ਜਿੱਥੇ ਅਵਾਰਾ ਡੋਗ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਆ, ਤੁਸੀਂ ਉਹਨਾਂ ਵਾਸਤੇ ਡੇਲੀ ਰੋਜ਼ ਦੇ 30-40 ਜਿਹੜੇ ਕਿਲੋਗ੍ਰਾਮ ਜਿਹੜਾ ਸੋਰੀ ਕਿਲੋ ਜਿਹੜਾ ਚਾਵਲ ਬਣਾ ਕੇ ਲੈ ਕੇ ਜਾਂਦੇ ਹੋ, ਹੋਰ ਬੜੀਆਂ ਪ੍ਰਸ਼ਾਦਾ ਬਣਾ ਕੇ ਲੈ ਕੇ ਜਾਂਦੇ ਹੋ, ਇੰਨੀ ਸੇਵਾ ਕਰਦੇ ਹੋ, ਫਿਰ ਕਾਰਨ ਕੀ ਹੋਇਆ ਤੁਹਾਨੂੰ ਮਾਰਨ ਦਾ?
ਸਰ, ਮੈਂ ਕਿਸੇ ਨਾਲ ਡੀਪ ਨਹੀਂ ਲੜਦੀ, ਕਿਉਂਕਿ ਮੈਂ ਆਪਣਾ ਡੌਗਸ ਦੀ ਸੇਵਾ ਕਰਦੀ, ਜਿੱਦਾਂ ਟ੍ਰੀਟਮੈਂਟ ਦੇ ਕਾਲ ਆਉਂਦੇ ਆ, ਅਤੇ ਇਸ ਕਰਕੇ ਮੈਂ ਕਿਸੇ ਨਾਲ ਡੀਪ ਦੁਸ਼ਮਣੀ ਲੈਂਦੀ ਵੀ ਨਹੀਂ ਆ। ਬਟ ਇਹ ਦੋ ਮੁੰਡੇ ਆ, ਇੱਕ ਕੁੜੀ ਦਾ ਮੇਰੇ ਨਾਲ ਕੀ ਦੁਸ਼ਮਣੀ ਹੋ ਸਕਦੀ? ਪੂਰੀ ਲੁੱਟ ਦੇ ਵਿੱਚ ਆਏ, ਐਕਟਿਵਾ ਲੈ ਗਏ, ਫਿਲਮੀ ਸੀਨ ਹੋਇਆ, ਮੂੰਹ 'ਤੇ ਦਾਤਰ ਮਾਰਿਆ, ਇੱਕਦਮ ਆਏ। ਮੈਂ ਆਪਣੇ ਘਰੇ ਕਾਲ ਲਾਈ ਹੋਈ ਸੀ, ਫੋਨ ਵੀ ਖੋਹਣ ਲੱਗੇ, ਫੋਨ ਇੱਕ ਬਜ਼ੁਰਗ ਨੇ ਚੁੱਕ ਕੇ ਆਪਣੀ ਪੋਕਿਟ 'ਚ ਪਾ ਲਿਆ ਅਤੇ ਐਕਟਿਵਾ ਖੋਹੀ, ਐਕਟਿਵਾ ਵਿੱਚ ਕੈਸ਼ ਅਤੇ ਚੈਨੀ ਲਾਹੀ, ਹੱਥ ਤੋਂ ਇੱਦਾਂ ਮਾਰ ਕੇ ਨਾਲ ਹੀ ਨਿਕਲ ਗਏ ਵੇਦੀ ਸਕੂਲ ਦੀ ਗਲੀ ਵਿੱਚ।
ਮੈਨੂੰ ਇਸ ਵੀ ਸਮਾਂ ਦੀ ਗੱਲ ਕਰੀਏ, ਕਿੰਨੇ ਵਜੇ ਦਾ ਸਮਾਂ ਸੀ, ਰਾਤ ਕਿੰਨੇ ਦਾ ਸਮਾਂ ਸੀ ਤੇ ਉੱਥੇ ਕੋਈ ਸੀਸੀਟੀਵੀ ਕੈਮਰੇ ਕੋਈ ਫੁਟੇਜ ਆਈ ਸਾਹਮਣੇ? ਹਜੇ ਤੱਕ ਨਹੀਂ ਹੈ ਤਾਂ ਆਈ?
ਨਹੀਂ, ਸੀਸੀਟੀਵੀ 'ਤੇ ਫੁਟੇਜ ਨਹੀਂ ਆਏ। 9:30 ਦਾ ਟਾਈਮ ਸੀ, ਕਿਉਂਕਿ ਕੱਲ੍ਹ ਮੰਗਲਵਾਰ ਸੀ ਅਤੇ ਕੱਲ੍ਹ ਚਿਕਨ ਮੈਨੂੰ ਕਿਤੋਂ ਵੀ ਨਹੀਂ ਮਿਲਿਆ। ਜੋ ਡੋਗਸ ਦੀ ਫੀਡ ਸੀ, ਉਹ ਮੈਨੂੰ ਕਿਤੋਂ ਵੀ ਨਹੀਂ ਮਿਲੀ, ਇਸ ਕਰਕੇ।
ਖਾਸ ਕਰਕੇ
ਨਹੀਂ, ਪੁਲਿਸ ਕੰਪਲੇਂਟ ਮੈਂ ਰਾਤੀ ਕੀਤੀ ਸੀ, ਉਹਨਾਂ ਡੋਕਟ ਕੱਢਤਾ। ਮੇਰੇ ਸਟਿਚਿਸ ਲੱਗੇ ਹੋਏ ਨੇ ਅਤੇ ਮੇਰੇ ਮੂੰਹ 'ਤੇ ਬੜੇ ਵਾਰ ਸੀ। ਆ ਕੜਾ ਵੀ ਲਾਹਣ ਲੱਗਿਆ ਦਾਤਰ ਮਾਰਿਆ ਇਹਨੇ ਇੱਥੇ, ਇੱਥੇ ਵੀ ਮੇਰੇ ਦਾਤਰ ਮਾਰਿਆ। ਮੰਨ ਲਓ ਮੇਰੀ ਬਾਂਹ ਕੱਟ ਜਾਂਦੀ, ਮੇਰੀ ਗਰਦਨ ਕੱਟ ਜਾਂਦੀ, ਮੇਰਾ ਕੌਣ ਜ਼ਿੰਮੇਵਾਰ ਸੀ?
ਪਰ ਲੱਗਦਾ ਕੀ ਹੈ, ਲੁੱਟ ਖੋਹ ਦੇ ਨਾਲ ਇਰਾਦੇ ਨਾਲ ਆਏ ਨੇ ਜਾਂ ਕੋਈ ਪੁਰਾਣੀ ਰੰਜਿਸ਼ ਹੈ ਜਿਹੜੀ ਕਿ ਤੁਹਾਡੀ ਕਿਸੇ ਨਾਲ ਹੋ ਸਕਦੀ ਹੈ? ਉਹ
ਨਹੀਂ ਸਰ, ਮੇਰੀ ਰੰਜਿਸ਼ ਕਿਸੇ ਨਾਲ ਨਹੀਂ ਹੈ ਸਕਦੀ। ਲੁੱਟ ਖੋਹ ਦੇ ਮਾਮਲੇ 'ਚ ਆਏ, ਐਕਟਿਵਾ ਵੀ ਲੈ ਗਏ। ਮੇਰੇ ਕੋਲ ਕਨਵੈਂਸ ਵੀ ਇੱਕ ਹੀ ਕਨਵੈਂਸ ਵੀ ਲੈ ਗਏ, ਜਿਨ੍ਹਾਂ 'ਤੇ ਬੱਚਿਆਂ ਨੇ ਮੈਂ ਜਾਂਦੀ ਟ੍ਰੀਟਮੈਂਟ ਕਰਨ, ਵਿੱਚ ਮੈਡੀਸਨ, ਸਾਰਾ ਸਮਾਨ, ਵਿੱਚ ਕੈਸ਼, ਸਾਰਾ ਕੁਛ ਹੀ ਨਾਲ ਲੈ ਗਏ।
ਮੈਨੂੰ ਇਸ ਕੈਸ਼ ਦੀ ਗੱਲ ਕਰੀਏ, ਕੈਸ਼ ਕਿੰਨਾ ਕੁ ਵਿੱਚ ਹੈਗਾ ਸੀ ਤੇ ਤੁਸੀਂ ਕਿੱਥੋਂ ਲਿਆਂਦਾ ਕੈਸ਼, ਕਿੰਨਾ ਲੈ ਕੇ ਆਏ ਸੀ?
ਬਟ ਮੇਰਾ ਫੋਨ। ਮੈਂ ATM 'ਚੋਂ ਕੈਸ਼ ਲਿਆਈ। ਮੇਰੇ ਪਾਪਾ ਬਿਮਾਰ ਆ, 3 ਮਹੀਨੇ ਤੋਂ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਵਾ, ਉਹਨਾਂ ਦਾ ਕੈਸ਼ ਲੈ ਕੇ ਆ ਰਹੀ ਸੀ। ਸਾਡੇ ਮੈਂ ਪਾਪਾ ਕਹਿੰਦੇ ਕਢਾ ਲਿਆ, ਆਪਾਂ ਸਵੇਰੇ ਜਾਣਾ ਹੋਸਪਿਟਲ।
ਕਿੰਨਾ ਕੈਸ਼ ਸੀ?
50,000 ਕੈਸ਼ ਸੀ, ਚੈਨੀ ਪਾਈ ਸੀ। ਮੰਡੇ ਮੇਰਾ ਬਰਥਡੇ ਸੀ ਅਤੇ ਕੱਲ੍ਹ ਮੰਗਲਵਾਰ ਸੀ, ਕੱਲ੍ਹ ਮੇਰੇ ਨਾਲ ਵਾਰਦਾਤ ਹੋਈ।
ਪਰ ਕੀ ਲੱਗਦਾ ਨਹੀਂ, ਜਿਵੇਂ ਤੁਸੀਂ ਦੱਸ ਰਹੇ ਹੋ ਵੀ 50,000 ਰੁਪਇਆ ਮੈਂ ATM ਤੋਂ ਕੈਸ਼ ਕਢਾ ਕੇ ਲਿਆਈ ਆ, ਸ਼ਾਇਦ ਤੁਹਾਡੇ ਮਗਰ ATM ਤੋਂ ਲੱਗੇ ਹੋਣ ਵੀ ਇਹਨਾਂ ਨੇ ਇਕੱਲੀ ਆਓ ਲੜਕੀ ਆ, ਇਹ ਪੈਸੇ ਕਢਾ ਕੇ ਆਈ ਆ, ਸ਼ਾਇਦ ਉੱਥੋਂ ਤੁਹਾਡੇ ਮਗਰ ਲੱਗੇ ਹੋਣ।
ਸਰ, ਇਹ ਵੀ ਹੋ ਸਕਦਾ, ਕਿਸੇ ਦਾ ਕੀ ਯਕੀਨ ਆ। ਮੈਂ ਕਢਾਏ, ਮੈਂ ਉੱਥੇ ਪੈਸੇ ਗਿਣੇ ਆ, ਮੈਂ ਉਸੇ ਵੇਲੇ ਆਪਣੀ ਡਿੱਕੀ 'ਚ ਰੱਖੇ। ਮੈਂ ਪੋਕਿਟ 'ਚ ਨਹੀਂ, ਨਿੱਕਰ ਪਾਈ ਹੋਈ ਸੀ, ਮੈਂ ਪੋਕਿਟ 'ਚ ਨਹੀਂ ਰੱਖੇ, ਮੈਂ ਆਪਣੀ ਡਿੱਕੀ 'ਚ ਰੱਖ ਕੇ ਨਾਲ ਹੀ ਮੈਂ ਤੁਰ ਪਈ। ਬਟ ਮੈਂ ਆਪਣੇ ਘਰੇ ਫੋਨ ਲਾਇਆ ਕਿ ਮੈਂ ਪੈਸੇ ਕਢਵਾ ਲਏ ਆ। ਮੈਨੂੰ ਕੀ ਪਤਾ ਇੱਕਦਮ ਹੀ ਮੇਰੇ ਵਾਰ ਕਰਤਾ। ਮੇਰਾ ਫੋਨ ਵੀ ਉਸੇ ਟਾਈਮ ਹੀ ਡਿੱਗਿਆ।
ਪਰ ਕੀ ਲੱਗਦਾ ਨਹੀਂ ਤੁਹਾਡੀ ਸ਼ਾਇਦ ਰੇਕੀ ਵੀ ਕੀਤੀ ਗਈ ਆ, ਤੁਹਾਡੀ ਬਿਲਕੁਲ ਤੁਹਾਡਾ ਪਿੱਛਾ ਕੀਤਾ ਗਿਆ, ਜਿਵੇਂ ਤੁਸੀਂ ਦੱਸਿਆ ਵੀ ਮੈਂ ਘਰ ਫੋਨ ਵੀ ਕਰ ਦਿੱਤਾ ਗਿਆ ਵੀ 50,000 ਰੁਪਏ ਮੈਂ ਕੈਸ਼ ਕਢਾ ਲਿਆ, ਤੁਸੀਂ ਪੈਸੇ ਗਿਣੇ ਵੀ ਉੱਥੇ, ਸ਼ਾਇਦ ਤੁਹਾਨੂੰ ਗਿਣਦਿਆਂ ਨੂੰ ਦੇਖ ਲਿਆ ਹੋਊਗਾ, ਤੁਹਾਨੂੰ ਡਿੱਕੀ 'ਚ ਰੱਖਦਿਆਂ ਵੀ ਦੇਖ ਲਿਆ ਹੋਊਗਾ, ਐਸੇ ਕਰਕੇ ਐਕਟਿਵਾ ਵੀ ਮੈਨੂੰ ਲੱਗਦਾ ਉਹ ਨਾਲ ਹੀ ਲੈ ਗਏ ਨੇ।
ਹਾਂਜੀ ਸਰ, ਐਕਟਿਵਾ ਵੀ ਨਾਲ ਲੈ ਗਏ, ਉਹ ਪਿੱਛੋਂ ਹੀ ਮੇਰੇ ਹਿਸਾਬ ਨਾਲ ਲੱਗੇ ਆ ਕਿ ਚਲੋ ਅੱਗੇ ਜਾ ਕੇ। ਹਨੇਰਾ ਸਰ ਉੱਥੇ ਜਿੱਥੇ ਵਾਰਦਾਤ ਹੋਈ ਮੇਰੇ ਨਾਲ, ਅਤੇ ਮੈਂ ਵੇਦੀ GT road ਦੀ ਗਲੀ ਵੱਲ ਨੂੰ ਭੱਜੀ ਆਪਣਾ ਬਚਾਅ ਕਰਨ ਵਾਸਤੇ, ਬਟ ਉੱਥੇ ਜਿਹੜੇ ਲਾਗੇ ਲੋਕ, ਕਿਸੇ ਨੇ ਨਹੀਂ ਬਚਾਇਆ ਮੈਨੂੰ।
ਪਰ ਇਹ ਕਿਸ ਤਰ੍ਹਾਂ ਦੇਖਦੇ ਹੋ, 9:30 ਦਾ ਸਮਾਂ ਕੋਈ ਸਮਾਂ ਬਹੁਤਾ ਨਹੀਂ ਆ। ਅਸੀਂ ਦੇਖਿਆ ਸ਼ਹਿਰ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਰੋਜ਼ ਲੋਕ ਰਾਤ 12-12 ਵਜੇ ਤੱਕ ਤੁਰੇ ਫਿਰਦੇ ਨੇ, ਸਮਾਂ ਇਸ ਤਰ੍ਹਾਂ ਦਾ ਵਾ। ਪਰ ਅੱਜ 9:30 ਵਜੇ ਇਸ ਤਰ੍ਹਾਂ ਜਿਹੜੀ ਲੁੱਟ ਹੋ ਜਾਣੀ, ਕਿਸੇ ਨੂੰ ਸੱਟਾਂ ਲਾ ਕੇ ਚੱਲ ਜਾਣੀਆਂ, ਪ੍ਰਸ਼ਾਸਨ ਦੇ ਸਵਾਲੀਆ ਨਿਸ਼ਾਨ ਬਣਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ? ਪੁਲਿਸ ਕਹਿੰਦੇ ਇਸ ਟਾਈਮ 15 ਅਗਸਤ ਵੀ ਕਹਿੰਦੇ ਨੇੜੇ ਆ ਰਹੀ ਆ, ਚੱਪੇ ਚੱਪੇ ਤੇ ਪੁਲਿਸ ਖਿਲਾਰੀ, ਕਹਿੰਦੇ ਵੀ ਜਿਹੜੇ ਇਸ ਟਾਈਮ ਤੇ ਪੂਰਾ ਇੰਤਜ਼ਾਮ ਕੀਤਾ ਗਿਆ। ਕੀ ਲੱਗਦਾ ਨਹੀਂ ਪ੍ਰਸ਼ਾਸਨ ਅਧਿਕਾਰੀ ਕੋਈ ਵੀ ਨਹੀਂ ਇੱਥੇ ਪਹੁੰਚਿਆ ਸੀ ਤੇ?
ਸਰ, ਪੁਲਿਸ ਮੈਨੂੰ ਵੇਖੀ ਨਹੀਂ ਕਿਤੇ, ਕੋਈ ਚੱਪੇ ਤੇ ਹੁੰਦੀ ਤੇ ਮੇਰਾ ਸਰ ਬਚਾਉਣਾ ਮੈਨੂੰ ਕੋਈ ਲੈ, ਗਲੀ ਮਹੱਲੇ ਵਾਲੇ ਮੈਨੂੰ ਲੈ ਕੇ ਗਏ ਆ ਤੇ ਉਹਦੇ ਚੱਪੇ ਚੱਪੇ ਤੇ ਪੁਲਿਸ ਲੱਗੀ ਹੁੰਦੀ ਤੇ ਮੈਨੂੰ ਉਹ ਲੈ ਕੇ ਜਾਂਦੇ, ਉਸੇ ਵੇਲੇ ਪਰਚਾ ਕਰਦੇ, ਉਹਨਾਂ ਬੰਦਿਆਂ ਨੂੰ ਫੜਦੇ। ਪੁਲਿਸ ਤੇ ਕਿਤੇ ਮੈਨੂੰ ਦਿਖੀ ਨਹੀਂ 15 ਅਗਸਤ ਦੇ ਵਿੱਚ। ਇਹ ਕਹਿਣ ਦੀਆਂ ਗੱਲਾਂ ਹੈਗੀਆਂ ਪੁਲਿਸ ਇੱਥੇ ਆ, ਇੱਥੇ ਆ, ਮੈਂ ਤੇ ਦੇਖੀ ਨਹੀਂ ਸਰ। ਜੇ ਮੈਂ ਦੇਖੀ ਹੁੰਦੀ ਤਾਂ ਮੈਂ ਕਹਿ ਦੇਣਾ ਸੀ ਮੇਰਾ ਬਚਾਅ ਹੋ ਗਿਆ ਪੁਲਿਸ ਕਰਕੇ।
ਮੈਨੂੰ ਇਸ ਤੋਂ ਵੀ ਕਿੰਨੇ ਕੁ ਬਹਾਦਰੀ ਲੱਗਦੀ ਹੈ ਰੇਖਾ, ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਇਕੱਲੀ ਇੱਕ ਲੜਕੀ ਹੋ, ਉਹ ਜਿਹੜੇ ਨੌਜਵਾਨ ਆਉਂਦੇ ਨੇ ਤੁਹਾਡੇ ਤੇ ਹਮਲਾ ਕਰਕੇ ਤੁਹਾਨੂੰ ਉਸ ਤਰ੍ਹਾਂ ਜਿਹੜੇ ਲੁੱਟ ਖੋਹ ਦੇ ਇਰਾਦੇ ਲੈ ਜਾਂਦੇ ਨੇ, ਕਿ ਲੱਗਦਾ ਨਹੀਂ ਇੱਕ ਤਾਂ ਨਲਾਇਕੀ ਹੈ ਕਿਸੇ ਲੜਕੀ ਨੂੰ ਹੱਥੀਂ ਪੈ ਜਾਣਾ, ਲੁੱਟਾਂ ਖੋਹ ਕਰਨੀ ਹੈ, ਖਾਸ ਕਰਕੇ ਜਿਵੇਂ ਕਿ ਮੁੰਡੇ ਹੁੰਦੇ ਨੇ ਨੁਕਸਾਨ ਪਹੁੰਚਾ ਕੇ ਜਾਂਦੇ ਨੇ, ਕੀ ਲੱਗਦਾ ਨਹੀਂ ਕਿਤੇ ਬਹੁਤੀ ਬਹਾਦਰੀ ਗੱਲ ਨਹੀਂ ਆ ਇਸ ਲੜਕੀ ਦੇ ਇਸ ਗਲ ਪੈਣਾ?
ਸਰ, ਬਹਾਦਰੀ ਵਾਲੀ ਕਿਤੇ ਇੱਕ ਇਕੱਲੀ ਕੁੜੀ ਆ ਰਹੀ ਆ, ਤੁਸੀਂ ਉਹਨੂੰ ਜਾ ਕੇ ਪੈ ਜਾਓ, ਕੋਈ ਬਹਾਦਰੀ ਵਾਲਾ ਤੇ ਕੰਮ ਨਹੀਂ। ਲੁੱਟ ਖੋਹ ਕਰਨੀ ਸੜਕਾਂ ਤੇ ਕਰੋ, ਗਲੀਆਂ 'ਚ ਕਾਹਦੀ ਲੁੱਟ ਖੋਹ ਹੈਗੀ? ਮੰਨ ਲਓ ਇਹ ਇਹਨਾਂ ਨੇ ਕੈਸ਼ ਵੇਖ ਕੇ ਪੈ ਗਏ ਆ, ਮੰਨ ਲਓ ਅੱਜ ਨੂੰ ਮੈਂ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ ਵਾ। ਜੇ ਕੱਲ੍ਹ ਨੂੰ ਕਿਸੇ ਨਾਲ ਹੁੰਦੀ ਤਾਂ ਉਦੋਂ ਪੁਲਿਸ ਦੇ ਕੰਨ ਖੁੱਲ੍ਹਣੇ ਆ। ਮੈਂ ਤਾਂ ਕਹਿੰਦੀ ਪੁਲਿਸ ਪਹਿਲਾਂ ਹੀ ਇਹਨਾਂ 'ਤੇ ਪਰਚਾ ਸੁੱਟੇ ਸਾਰਿਆਂ ਦੇ ਨਾਮ ਲਿਖ ਕੇ। ਜੇ ਮੈਂ ਉਹਨਾਂ ਦੇ ਨਾਮ ਦੱਸਣੀ ਤੁਸੀਂ ਉਹਨਾਂ 'ਤੇ ਪਰਚਾ ਸੁੱਟੋ। ਹਰ ਉਸ ਗਲੀ ਦੇ ਬੰਦੇ ਨੇ ਵੀ ਦੱਸਿਆ ਕਿ ਇਹ ਬੰਦਿਆਂ ਨੇ ਲੁੱਟ ਖੋਹ ਕੀਤੀ। ਨਹੀਂ ਯਕੀਨ ਤੇ ਉਸੇ ਤੁਸੀਂ ਜਿੰਨੇ ਗਵਾਹ ਉੱਥੇ ਹੈਗੇ ਆ ਗਲੀ ਮੁਹੱਲੇ ਦੇ, ਤੁਹਾਨੂੰ ਸਾਰੇ ਦੱਸਣਗੇ ਰਾਤੀ ਲੁੱਟ ਖੋਹ ਹੋਈ।
ਪਰ ਕੀ ਲੱਗਦਾ ਨਹੀਂ ਜਿਵੇਂ ਤੁਸੀਂ ਦੱਸਿਆ ਵੀ ਗਲੀ ਬਾਜ਼ਾਰਾਂ ਵਿੱਚ ਤੁਸੀਂ ਸੇਫ ਨਹੀਂ ਹੈ, ਜੇਕਰ ਅਸੀਂ ਜੀਟੀ ਰੋਡ ਦੀ ਗੱਲ ਕਰੀਏ ਉੱਥੇ ਦੇ ਕਹਿੰਦੇ ਲੁੱਟਾਂ ਹੁਣ ਅਸੀਂ ਵੇਖਿਆ, ਪਰ ਗਲੀਆਂ 'ਚ ਵੀ ਜਿਹੜਾ ਇਨਸਾਨ ਜਿਹੜਾ ਉਹ ਵੀ ਸੇਫ ਹੈ ਨਹੀਂ ਆ। ਕੀ ਲੱਗਦਾ ਸਾਨੂੰ ਹੁਣ ਤੇ ਸਾਡੇ ਘਰਾਂ ਵਿੱਚ ਆ ਕੇ ਜਿਹੜੇ ਸਾਨੂੰ ਪੈਣਾ ਸ਼ੁਰੂ ਕਰ ਦਿੱਤਾ ਗਿਆ?
ਸਰ, ਇੱਦਾਂ ਹੀ ਮੰਨ ਸਕਦੇ ਆ, ਕਿਉਂਕਿ ਜ਼ਿਆਦਾਤਰ ਲੋਕ ਆਪਣੀ ਜਾਨ ਬਚਾਉਣ ਨੂੰ ਕਰਨੇ ਆ। ਜ਼ਿਆਦਾਤਰ ਲੋਕ ਇਹ ਵੇਖਦੇ ਸਾਡਾ ਬਚਾਅ ਹੋਵੇ, ਅਗਲੇ ਦਾ ਭਾਵੇਂ ਨਾ ਹੋਵੇ। ਅੱਜ ਤੱਕ ਕੋਈ ਕਿਸੇ ਨੂੰ, ਬਟ ਆਪਾਂ ਕਦੀ ਕਿਸੇ ਨੂੰ ਵੇਖੀਏ, ਆਪਾਂ ਲੜਾਈ ਵੀ ਛਡਾ ਦਿੰਦੇ, ਪਰ ਜ਼ਿਆਦਾਤਰ ਲੋਕ ਪੱਲਾ ਝਾੜਦੇ ਹੀ ਵੇਖਦੇ ਆ ਕਿ ਆਪਣਾ ਬਚਾਅ ਕਰੋ, ਕਿਤੇ ਸਾਨੂੰ ਹੀ ਨਾ ਮਾਰ ਦੇਣ।
ਮੈਨੂੰ ਇਹ ਦੱਸੋ ਵੀ ਜਦੋਂ ਤੁਹਾਡੇ ਤੇ ਵਾਰ ਕੀਤੇ ਸੀ ਉਹ ਕਿੰਨੇ ਜਣੇ ਸੀ ਨੌਜਵਾਨ, ਕਿਹੜੇ ਕਿਹੜੇ ਚੀਜ਼ ਨਾਲ ਹਥਿਆਰ ਨਾਲ ਤੁਹਾਡੇ ਤੇ ਵਾਰ ਕੀਤੇ ਸੀ, ਤੇ ਮੈਨੂੰ ਇਹ ਵੀ ਦੱਸੋ ਵੀ ਉੱਥੇ ਜਿਹੜੇ ਲੋਕ ਸੀ ਖੜੇ ਉਹਨਾਂ ਵਿੱਚੋਂ ਤੁਹਾਨੂੰ ਆ ਕੇ ਛਡਾਉਣ ਦੀ ਕਿਸੇ ਨੇ ਕੋਸ਼ਿਸ਼ ਕੀਤੀ ਕਿ ਜਾਂ ਲੋਕ ਤਮਾਸ਼ਾ ਵੇਖਦੇ ਰਹੇ ਉੱਥੇ?
ਨਹੀਂ, ਤਮਾਸ਼ਾ ਦੇਖਦੇ ਰਹੇ। ਉਹ ਦਾਤਰ ਹੀ ਲਿਆਇਆ ਇਕੱਲਾ ਮੇਨ ਤਿੱਖਾ ਕਰਕੇ, ਉਹਨੂੰ ਪਤਾ ਨਹੀਂ ਕਿੱਦਾਂ ਵਾਹਣਾ, ਬਸ ਮੂੰਹ ਤੇ ਦਾਤਰ ਤੇ ਸਿਰ 'ਚ ਦਾਤਰ ਮਾਰਦਾ ਰਿਹਾ।
ਕੱਲਾ ਸੀ ਉਹ ਤੇ?
ਦੋ ਜਣੇ ਆਏ ਮੇਰੇ ਵੱਲ ਤੇ ਕੁੜੀ ਐਕਟਿਵਾ ਚਲਾ ਰਹੀ ਸੀ ਜਦੋਂ ਉਤਰ।
ਤੇ ਜਿਹਨੇ ਦਾਤਰ ਮਾਰੇ ਉਹ ਕੱਲਾ ਸੀ ਮਾਰੇ ਜਿਹਨੇ?
ਨਹੀਂ, ਦੋਵੇਂ ਆਏ ਦਾਤਰ ਲੈ ਕੇ ਮੁੰਡੇ, ਦੋ ਦਾਤਰ ਲੈ ਕੇ ਆਏ ਮੇਰੇ ਵੱਲ, ਸਿੱਧੇ ਵਾਰ ਚਾਲੂ ਕਰਤੇ।
ਦੋ ਦਾਤਰ ਲੈ ਕੇ ਆਏ, ਸਿੱਧੇ ਵਾਰ ਸ਼ੁਰੂ ਕਰਤੇ। ਕਿੰਨੇ ਵਾਰ ਹੈ ਤੁਹਾਡੇ ਸਿਰ 'ਤੇ?
ਮੇਰੇ ਪਹਿਲਾਂ ਤਾਂ ਮੇਰੇ ਮੂੰਹ ਤੇ 10 ਵਾਰ ਕੀਤੇ। ਜਦੋਂ ਮੈਂ ਅੱਗੇ ਆਈ ਉਹਨੇ ਮੇਰੇ ਮੂੰਹ ਤੇ ਮਾਰੇ। ਜਦੋਂ ਮੈਂ ਐਕਟਿਵਾ ਸੁੱਟੀ ਤੇ ਮੋਬਾਈਲ ਸੁੱਟਿਆ, ਮੈਂ ਸਿੱਧਾ ਜੀਟੀ ਰੋਡ ਵੱਲ ਨੂੰ ਭੱਜੀ, ਫਿਰ ਉਹਨੇ ਮੇਰੇ ਪਿੱਛੋਂ 5 ਵਾਰ ਕੀਤੇ, 15 ਵਾਰ ਹੋਏ ਸਰ ਮੇਰੇ।
ਤੇ ਸਿਰ ਤੇ ਟਾਂਕੇ ਕਿੰਨੇ ਲੱਗ ਗਏ ਹੁਣ ਤੱਕ?
ਮੇਰੇ 30 ਟਾਂਕੇ ਲੱਗੇ ਸਰ ਮੇਰੇ।
ਤੇ ਮੈਨੂੰ ਇਸ ਤੋਂ ਵੀ ਉੱਥੇ ਜਿਹੜੇ ਲੋਕ ਖੜੇ ਸੀ ਕਿਸੇ ਨੇ ਕੋਈ ਅੱਗੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਆ ਕੇ?
ਨਹੀਂ ਸਰ, ਕਿਸੇ ਨੇ ਛਡਾਉਣ ਦੀ, ਸਰ ਮੇਰੇ ਨੋਜ਼ ਦੀ ਹੱਡੀ ਵੀ ਟੁੱਟੀ ਹੋਈ ਆ, ਪੂਰੇ ਰਾਤ ਦੀ ਮੇਰੇ ਬਲੀਡਿੰਗ ਹੁੰਦੀ ਰਹੀ ਹੈ।
ਬਟ ਇਹ ਤੇ ਪੁਲਿਸ ਦੀ ਅਣਗਹਿਲੀ ਹੈਗੀ ਹੈ, ਤਾਂ ਮੈਂ ਕਹੂੰ ਇਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਮਿਲੇ, ਇਹਨਾਂ 'ਤੇ ਪਰਚਾ ਹੋਵੇ 302 ਦਾ।
ਪਰ ਕੀ ਲੱਗਦਾ ਕੀ ਹੈ, ਖਾਸ ਕਰਕੇ ਅਸੀਂ ਦੇਖਿਆ ਵੀ ਹਮੇਸ਼ਾ ਅਸੀਂ ਕਹਿੰਦੇ ਆ ਵੀ ਜਦੋਂ ਕਿਤੇ ਮੁਸੀਬਤ ਪੈਂਦੀ ਹੈ, ਖਾਸ ਕਰਕੇ ਸਾਡੀ ਜਿਵੇਂ ਤੂੰ ਭੈਣ ਆ, ਸਾਡੀ ਧੀ ਆ, ਕਿਸੇ ਔਰਤ ਜਾਂ ਲੜਕੀ ਤੇ ਲੋਕਾਂ ਨੂੰ ਗਾਂਹ ਛੁਡਾਉਣਾ ਚਾਹੀਦਾ ਵਾ। ਅਸੀਂ ਦੇਖਿਆ ਜ਼ਿਆਦਾਤਰ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਵਾ, ਲੋਕ ਛੁਡਾਉਣ ਦੀ ਬਜਾਏ ਅੰਦਰ ਵੜਨਾ ਸ਼ੁਰੂ ਕਰ ਦਿੰਦੇ ਨੇ ਜਾਂ ਵੀਡੀਓ ਬਣਾਉਣਾ ਸ਼ੁਰੂ ਕਰ ਦਿੰਦੇ ਨੇ। ਕੀ ਲੱਗਦਾ ਨਹੀਂ ਅੱਗੇ ਆ ਕੇ ਮਦਦ ਕਰਨੀ ਚਾਹੀਦੀ ਸੀ ਇਹਨਾਂ ਨੂੰ?
ਨਹੀਂ ਸਰ, ਮਦਦ ਕਰ ਲੈਂਦੇ, ਜੇ ਮੇਰਾ ਇੰਨਾ ਬਚਾਅ ਹੋ ਜਾਂਦਾ ਤੇ ਸਰ ਮੇਰਾ ਫਾਇਦਾ ਹੀ ਹੋ ਜਾਂਦਾ। ਚਲੋ ਇੱਕ ਦੋ ਵਾਰ ਹੋ ਜਾਂਦੇ ਫਿਰ ਵੀ ਠੀਕ ਹੈ। ਸਰ ਮੇਰੇ ਇੰਨੇ ਵਾਰ ਹੋਏ, ਮੈਂ ਪੂਰੀ ਖੂਨ ਨਾਲ ਲਥਪਥ ਹੋ ਗਈ ਇੱਕਦਮ ਹੀ। ਫਿਰ ਵੀ ਮੈਂ ਤੁਰਦੀ ਰਹੀ, ਆਪਣੀ ਹਿੰਮਤ ਨਹੀਂ ਹਾਰੀ। ਮੈਨੂੰ ਅੰਕਲ ਲੈ ਕੇ ਗਏ ਗਲੀ ਦੇ, ਕਹਿੰਦੇ ਬੇਟਾ ਆ ਮੇਰੇ ਨਾਲ ਚੱਲ।
ਪਰ ਕੀ ਲੱਗਦਾ ਨਹੀਂ ਜੇਕਰ ਉੱਥੋਂ ਦੇ ਗਲੀ ਗੁਆਂਢ ਦੇ ਲੋਕ ਪੈ ਜਾਂਦੇ ਤੇ ਮੈਨੂੰ ਲੱਗਦਾ ਸੀ ਉਹ ਭੱਜਣ ਵਿੱਚ ਉਹਨਾਂ ਨੇ ਭੱਜ ਜਾਣਾ ਸੀ, ਕਿਉਂਕਿ ਦੋ ਤਿੰਨ ਜਣੇ ਸੀ, ਬਹੁਤੇ ਜਣੇ ਨਹੀਂ ਸੀ ਉਹ ਖਾਸ ਕਰਕੇ।
ਨਹੀਂ, ਜੇ ਗਲੀ ਮੁਹੱਲੇ ਵਾਲੇ ਦਬਕਾ ਹੀ ਮਾਰ ਦਿੰਦੇ, ਸ਼ਾਇਦ ਉਹਨਾਂ ਦੇ ਦਬਕੇ ਨਾਲ ਭੱਜ ਜਾਂਦੇ। ਜ਼ਿਆਦਾਤਰ ਲੋਕਾਂ ਨੇ ਆਪਣੀ ਜਾਨ ਬਚਾਉਣ ਦਾ ਸਮਝਿਆ ਕਿ ਆਪਾਂ ਆਪਣੀ ਜਾਨ ਬਚਾਈਏ, ਅਗਲੇ ਦਾ ਨੁਕਸਾਨ ਹੁੰਦਾ ਹੋਵੇ। ਬਟ ਇਹ ਕਿ ਕੱਲ੍ਹ ਕਿਸੇ ਨਾਲ ਵੀ ਹੋ ਸਕਦਾ ਵਾ।
ਇਸ ਮਾਮਲੇ ਵਿੱਚ ਹੁਣ ਜ਼ਿਲ੍ਹਾ ਸਮਾਜਿਕ ਅਫਸਰ ਮੀਨਾ ਦੇਵੀ ਵੀ ਆ ਗਏ ਨੇ ਅੱਜ ਰੇਖਾ ਦਾ ਜਿਹੜੇ ਸਮਾਜ ਸੇਵੀ ਨੇ ਉਹਨਾਂ ਦਾ ਪਤਾ ਲੈਣ ਵਾਸਤੇ, ਤੇ ਗੱਲਬਾਤ ਜ਼ਰੂਰ ਕਰਾਂਗੇ। ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਹਮਲਾ ਹੋ ਜਾਣਾ ਇੱਕ ਸਮਾਜ ਸੇਵੀ ਤੇ, ਜਿਹੜੇ ਕਿ ਇੱਕ ਲੋਕ ਭਲਾਈ ਦਾ ਕੰਮ ਕਰਦੇ ਨੇ, ਖਾਸ ਜਿਹੜੇ ਸਟਰੀਟ ਡੋਗ ਨੇ, 65 ਤੋਂ 70 ਜਿਹੜੇ ਲੋਕ ਰੱਖੇ ਨੇ, ਉਹਨਾਂ ਦੀ ਵਾਸਤੇ ਫੀਡ ਲੈਣ ਜਾ ਰਹੇ, ਪਰ ਇਸ ਤਰ੍ਹਾਂ ਤਲਵਾਰ ਹਮਲਾ ਕਰ ਦੇਣਾ ਉਹਨਾਂ ਦੇ ਤੇ ਕੈਸ਼ ਵੀ ਲੈ ਕੇ ਜਾਣਾ, ਕਿੰਨੇ ਕੁ ਵਧੀਆ ਤੁਸੀਂ ਦੱਸਦੇ ਗੱਲ ਨੂੰ?
ਮੈਂ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਮੀਨਾ ਦੇਵੀ ਇਸ ਘਟਨਾ ਦੀ ਨਿੰਦਾ ਕਰਦੀ ਹਾਂ। ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਇਹ ਲੜਕੀ NGO ਦੇ ਤਹਿਤ ਸਟਰੀਟ ਡੋਗ ਦੀ ਸੇਵਾ ਕਰ ਰਹੀ ਆ ਔਰ ਮੈਂ ਕਾਫੀ ਸਾਲਾਂ ਤੋਂ ਇਹਨਾਂ ਦਾ ਕੰਮ ਦੇਖਿਆ ਹੋਇਆ, ਬਹੁਤ ਅੱਛਾ ਕੰਮ ਕਰ ਰਹੀ ਆ। ਜੇ ਅਜਿਹੀਆਂ ਲੜਕੀਆਂ ਦੇ ਨਾਲ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਬਹੁਤ ਮਾੜੀ ਗੱਲ ਆ ਅਤੇ ਇਹਦੇ ਵਿੱਚ ਇਹਦਾ ਦੋਸ਼ ਕੀ ਹੈਗਾ ਆ? ਅਤੇ ਮੈਂ ਇਹੀ ਇਸ ਲੜਕੀ ਦੇ ਨਾਲ ਆ, ਜਿੱਥੇ ਵੀ ਮੈਨੂੰ ਇਹਨਾਂ ਦੀ ਕਾਨੂੰਨੀ ਜਾਂ ਕਿਤੇ ਵੀ ਸਰਕਾਰੀ ਦਰਬਾਰੇ ਜਾਣਾ ਪਏਗਾ ਤਾਂ ਮੈਂ ਇਹਨਾਂ ਦੇ ਨਾਲ ਹੈਗੀ।
ਮੈਨੂੰ ਦੱਸੋ ਵੀ ਤੁਹਾਨੂੰ ਜਦੋਂ ਇਸ ਘਟਨਾ ਬਾਰੇ ਪਤਾ ਲੱਗਾ, ਤੁਸੀਂ ਅੱਜ ਹਾਲਾਤ ਕੀ ਦੇਖੇ ਆ ਕੇ, ਕਿਸ ਤਰ੍ਹਾਂ ਦੇ ਹਾਲਾਤ ਸੀ ਇਸ ਲੜਕੀ ਦੇ?
ਮੈਂ ਤਾਂ ਅਚਾਨਕ ਮੈਨੂੰ ਫੋਨ ਗਿਆ ਅਤੇ ਮੈਂ ਦੇਖਿਆ ਜਦੋਂ ਕਿ ਇਹਦੀ ਹਾਲਤ ਮੈਂ ਇੰਨੀ ਜ਼ਿਆਦਾ ਖਰਾਬ ਸੀ ਕਿ ਉਹ ਮਤਲਬ ਮੈਂ ਦੇਖ ਨਹੀਂ ਪਾਈ।
ਨਹੀਂ ਦੇਖ ਪਾਈ, ਇੰਨੀ ਬਲੀਡਿੰਗ ਹੋ ਰਹੀ ਸੀ।
ਹਾਂਜੀ, ਦੇਖ ਨਹੀਂ ਪਾਈ ਔਰ ਮੈਂ ਇਸ ਲੜਕੀ ਨੂੰ ਕਿਹਾ ਦੁੱਧ ਪਿਲਾਓ ਅਤੇ ਤੁਸੀਂ ਚਲੋ ਰੈਸਟ ਕਰੋ ਤਾਂ ਆਪਾਂ ਦੇਖਦੇ ਹਾਂ ਇਸ ਕੇਸ ਨੂੰ। ਮੈਂ ਤੁਹਾਡੇ ਨਾਲ ਹਾਂ, ਮੈਂ ਹਰ ਜਗ੍ਹਾ 'ਤੇ ਤੁਹਾਡੇ ਨਾਲ, ਜਿੱਥੇ ਵੀ ਤੁਸੀਂ ਕਹੋਗੇ ਤਾਂ ਮੈਂ ਤੁਹਾਡੇ ਸਾਥ ਦੇਵਾਂਗੀ।
ਜਿਵੇਂ ਦੱਸਿਆ ਰੇਖਾ ਨੇ ਵੀ ਹਮਲਾ ਬਾਰ-ਬਾਰ ਕੀਤਾ ਗਿਆ, ਦਾਤਰਾਂ ਨਾਲ ਹਮਲਾ ਕੀਤਾ ਗਿਆ, ਕਿ ਰੱਬ ਨਾ ਕਰੇ ਕਿਤੇ ਥਾਂ ਟਿਕਾਣੇ ਲੱਗ ਜਾਂਦਾ ਤੇ ਉਹਦੀ ਮੌਤ ਵੀ ਹੋ ਸਕਦੀ ਸੀ। ਕੀ ਲੱਗਦਾ ਸੀ ਆਪਣੇ ਵੱਲੋਂ ਉਹਨਾਂ ਨੇ ਮਾਰਨ ਵਾਸਤੇ ਆਏ ਸੀ ਉਹ?
ਮੌਤ ਹੋ ਸਕਦੀ ਸੀ, ਮੌਤ ਕਿਹੜਾ ਦੂਰ ਹੈ ਬੰਦੇ ਤੋਂ, ਹੋ ਸਕਦੀ ਸੀਗੀ। ਆਏ ਤਾਂ ਉਹ ਮਾਰਨ ਹੀ ਆ ਨਾ। ਉਹ ਤੇ ਦੀ ਕੁੜੀ ਤਾਂ ਕੁੱਤਿਆਂ ਦੀਆਂ ਦੁਆਵਾਂ ਹੀ ਕਹੋ ਵੀ ਬੇਜ਼ੁਬਾਨਾਂ ਦੀਆਂ ਲੱਗੀਆਂ ਆ।
ਬਚਾ ਗਈ ਆ।
ਹਾਂ, ਮੌਤ ਵੀ ਹੋ ਸਕਦੀ, ਕੋਈ ਵੱਡੀ ਗੱਲ ਨਹੀਂ ਹੈਗੀ।
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਜਿੱਥੇ ਅਸੀਂ ਬਾਜ਼ਾਰਾਂ ਦੀ ਗੱਲ ਕਰੀਏ, ਗਲੀਆਂ 'ਚ ਅਸੀਂ ਸੇਵ ਹੈ ਨਹੀਂ ਆ, ਕਹਿੰਦੇ ਗਲੀਆਂ ਵਿੱਚ ਹਮਲਾ ਹੋਇਆ ਵਾ। ਕੀ ਲੱਗਦਾ ਕੀ ਇਹ ਚੀਜ਼ ਨੂੰ ਅਸੀਂ ਖਾਸ ਕਰਕੇ ਲੋਕਾਂ ਨੂੰ ਕਿਸੇ ਦੇਣਾ ਚਾਹੋਗੇ? ਜਿਵੇਂ ਰੇਖਾ ਨੇ ਦੱਸਿਆ ਵੀ ਉੱਥੇ ਲੋਕ ਹੈਗੇ ਸੀ, ਪਰ ਕਿਸੇ ਨੇ ਅੱਗੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ ਆ ਕੇ।
ਲੋਕਾਂ ਨੂੰ ਅੱਗੇ ਆਉਣਾ ਹੀ ਪੈਣਾ ਆ।
ਲੋਕਾਂ ਨੂੰ ਚਾਹੀਦਾ ਸੀਗਾ ਕਿ ਅੱਗੇ ਆ ਕੇ ਇਹਨੂੰ ਛਡਾਉਂਦੇ ਜਾਂ ਇਹ ਮਾੜੀ ਗੱਲ ਆ ਲੋਕਾਂ ਲਈ ਵਾਸਤੇ ਵੀ। ਸਾਰੇ ਲੋਕ ਚਲੋ ਇੱਕੋ ਜਿਹੇ ਨਹੀਂ ਹੁੰਦੇ, ਕੁਛ ਨੇ ਇਹਨਾਂ ਨੇ ਮੈਨੂੰ ਮੇਰਾ ਖਿਆਲ ਹੈ ਵੀ ਦੱਸਿਆ ਵੀ ਕਿ ਹੈਲਪ ਵੀ ਕੀਤੀ ਆ, ਪਰ ਜਿਨ੍ਹਾਂ ਨੇ ਨਹੀਂ ਕੀਤੀ ਉਹ ਫਿਰ ਉਹ ਮਤਲਬ ਵੀ ਹੋਈ ਨਾ ਵੀ ਜੇ ਕਿਤੇ ਉਹਨਾਂ ਦੇ ਆਪਣੇ ਨਾਲ ਕਿਸੇ ਨਾਲ ਹੁੰਦੀ ਤਾਂ ਫੇਰ ਹੀ ਉਹ ਜਾਗਦੇ।
ਦੱਸਿਆ ਵੀ ਆ, ਬਿਲਕੁਲ। ਪਰ ਕੀ ਲੱਗਦਾ ਨਹੀਂ ਲੋਕਾਂ ਦੀ ਇਨਸਾਨੀਅਤ ਮਰਦੀ ਜਾਂਦੀ ਹੈ ਮੇਰੇ ਖਿਆਲ ਨਾਲ, ਕਿਉਂਕਿ ਇੱਕ ਧੀ ਆ, ਕਿਸੇ ਦੀ ਬੇਟੀ ਆ, ਰੱਬ ਨਾ ਕਰੇ ਸਾਡੀ ਵੀ ਧੀ ਬੇਟੀ ਹੋ ਸਕਦੀ ਆ। ਇਸ ਤਰ੍ਹਾਂ ਲੋਕ ਤਮਾਸ਼ਾ ਵੇਂਹਦੇ ਰਹਿਣਗੇ ਤੇ ਇਹ ਕਿੱਡਾ ਕੁ ਚੰਗਾ ਕੰਮ ਹੈ, ਖਾਸ ਕਰਕੇ ਪੰਜਾਬੀਆਂ ਦਾ ਕਰ।
ਮਾੜੀ ਗੱਲ ਆ ਜੀ, ਮਾੜੀ ਹੈ।
ਅਸੀਂ ਦੇਖਿਆ ਪੰਜਾਬੀ ਤਾਂ ਹਮੇਸ਼ਾ ਲੋਕਾਂ ਧੀਆਂ ਭੈਣਾਂ ਇੱਜ਼ਤਾਂ ਬਚਾਉਂਦੇ ਆਏ ਨੇ, ਖਾਸ ਕਰਕੇ ਜਿੱਥੇ ਧੱਕਾ ਹੁੰਦਾ ਉੱਥੇ ਖੜ੍ਹਦੇ ਆਏ ਨੇ। ਅੱਜ ਇਸ ਧੀ ਨਾਲ ਧੱਕਾ ਹੋਇਆ, ਪਰ ਮੈਨੂੰ ਲੱਗਦਾ ਲੋਕ ਖੜ੍ਹੇ ਨਹੀਂ ਆ, ਕਿ ਲੱਗਦਾ ਲੋਕਾਂ ਨੂੰ ਖੜ੍ਹਨਾ ਚਾਹੀਦਾ ਸੀ ਇਹ ਚੀਜ਼ ਨੂੰ ਲੈ ਕੇ। ਉਹ ਸ਼ਾਇਦ ਨੌਜਵਾਨ ਭੱਜ ਜਾਂਦੇ ਜਾਂ ਇਹਦਾ ਜਿਹੜੀ ਲੁੱਟ ਖੋਹਣ ਤੋਂ ਬਚ ਜਾਂਦਾ ਸ਼ਾਇਦ।
ਖੜੇ ਵੀ ਬਹੁਤ ਜਣੇ ਆ ਜੀ ਇਹਨਾਂ ਦੇ ਨਾਲ, ਇਹ ਇਹਨਾਂ ਦੀ ਨੇਕੀ ਕਰਕੇ ਇਸ ਪਰਿਵਾਰ ਦੀ ਖੜੇ ਵੀ ਬੜੀ ਦੁਨੀਆ ਇਹਨਾਂ ਨਾਲ। ਹਾਂਜੀ।
ਤੇ ਮੈਨੂੰ ਦੱਸੋ, ਤੁਸੀਂ ਇਸ ਸੰਬੰਧ 'ਚ ਵੱਡੇ ਅਫਸਰ, ਚਾਹੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ, ਡੀਸੀ ਸਾਹਿਬ ਨੇ, ਉਹਨਾਂ ਨਾਲ ਮਿਲ ਕੇ ਆਓਗੇ, ਕੋਈ ਸੰਬੰਧ ਵਿੱਚ ਕਾਰਵਾਈ ਕਰਾਓਗੇ ਦੋਸ਼ੀਆਂ ਖਿਲਾਫ?
ਜ਼ਰੂਰ ਜੀ ਜ਼ਰੂਰ, ਮੇਰਾ ਪ੍ਰੋਮਿਸ ਹੈ ਜ਼ਰੂਰ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਰਿਜ਼ਲਟ ਤੁਹਾਨੂੰ ਜਲਦੀ ਦੇਵਾਂਗੇ।
ਤੁਸੀਂ ਦੇਖਿਆ ਵੀ ਵੱਡੇ ਅਫਸਰ ਵੀ ਜਿਹੜੇ ਨਾਲ ਨੇ, ਸਮਾਜ ਸੇਵੀ ਅਫਸਰ, ਅਤੇ ਉਹਨਾਂ ਕਿਹਾ ਵੀ ਅੱਗੇ ਆ ਕੇ ਮਦਦ ਕੀਤੀ ਜਾਊਗੀ ਜਿੰਨੇ ਪਰਿਵਾਰ ਦੇ ਨਾਲ ਹਰ ਟਾਈਮ ਖੜ੍ਹੇ ਆ। ਇਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਹੈ ਸਾਡੀ ਵੀ ਭਾਈ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ, ਜਿਨ੍ਹਾਂ ਨੇ ਇੱਕ ਸਮਾਜ ਸੇਵੀ ਤੇ ਇਸ ਤਰ੍ਹਾਂ ਹਮਲਾ ਕੀਤਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।
ਸਾਡੇ ਕੋਲ ਇੱਕ ਕੰਪਲੇਂਟ ਆਪਣੇ ਰੇਖਾ ਹੈ ਲੜਕੀ ਕੈਂਟੋਨਮੈਂਟ ਤੋਂ, ਉਹਨੇ ਇੱਕ ਕੰਪਲੇਂਟ ਫਾਈਲ ਕੀਤੀ ਹੈ ਵੀ ਅਭੀਜੀਤ ਲੜਕਾ ਹੈ ਅਤੇ ਉਹਦੇ ਨਾਲ ਇੱਕ ਲੜਕਾ ਹੋਰ ਸੀ, ਉਹਨਾਂ ਦਾ ਆਪਸ ਦੇ ਵਿੱਚ ਕੋਈ ਝਗੜਾ ਹੋਇਆ ਜਿਹਦੇ ਵਿੱਚ ਉਹਦੇ ਇੰਜਰੀਜ਼ ਆਈਆਂ ਨੇ। ਅਸੀਂ ਉਹਦੀ ਸਟੇਟਮੈਂਟ ਲੈ ਕੇ ਐਜ਼ ਪਰ ਸਟੇਟਮੈਂਟ ਜੋ ਵੀ ਕਾਰਵਾਈ ਹੈ ਉਹਨੂੰ ਅਮਲ 'ਚ ਲਿਆਵਾਂਗੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕਰਾਂਗੇ।
ਇਸ ਸੰਬੰਧੀ ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ ਅਜੇ ਤੱਕ ਨਹੀਂ ਅਜੇ?
ਦੇਖੋ, ਫਿਲਹਾਲ ਤਾਂ ਸਾਡੇ ਕੋਲ ਹਾਲੇ ਆ ਕੇ ਉਹਨਾਂ ਨੇ ਸ਼ਿਕਾਇਤ ਹੀ ਕੀਤੀ ਹੈ ਅਤੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਵੀ ਗੱਲ ਹੋਈ ਕਿਉਂ ਆ ਅਤੇ ਕਿੱਥੇ ਹੋਈ ਹੈ ਅਤੇ ਉਹਦੀ CCTV footage ਜਾਂ ਕੋਈ ਸਾਡੇ ਕੋਲ ਕੋਈ ਹੋਰ ਐਵੀਡੈਂਸ ਆਏਗੀ ਤਾਂ ਉਹਨੂੰ ਅਸੀਂ ਦੇਖਾਂਗੇ।
ਕੋਈ ਲੁੱਟ ਖੋਹ ਦਾ ਮਾਮਲਾ ਵੀ ਸਾਹਮਣੇ ਆ ਗਿਆ ਸਕਦਾ?
ਦੇਖੋ, ਆਪਾਂ ਕਹਿ ਨਹੀਂ ਸਕਦੇ ਵੀ ਲੁੱਟ ਖੋਹ ਹੈ ਜਾਂ ਕੀ ਹੈ, ਉਹ ਜਿੰਨਾ ਚਿਰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਨਹੀਂ ਕਰਦੇ ਉਨਾ ਚਿਰ ਅਸੀਂ ਕੁਛ ਨਹੀਂ ਕਹਿ ਸਕਦੇ।